ਆਪਰੇਸ਼ਨ ਨਿਸ਼ਚੈ ਤਹਿਤ ਫਰੀਦਕੋਟ ਵਿੱਚ ਸਾਈਕਲ ਰੈਲੀ ਕਰਾਈ ਜਾ ਰਹੀ ਹੈ। ਇਸ ਵਕਤ ਅਸੀਂ ਨੈਸ਼ਨਲ ਹਾਈਵੇ ਨੰਬਰ ਚੁਰੰਜਾ ਤੇ ਮੌਜੂਦ ਹਾਂ। ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਆ ਵੱਡੀ ਗਿਣਤੀ ਵਿੱਚ ਸਾਈਕਲਿਸਟ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜੀ ਇੱਥੋਂ ਸਾਈਕਲ ਰੈਲੀ ਹੈਗੀ ਆ ਉਹ ਸ਼ੁਰੂ ਹੋਣ ਲੱਗੀ ਹੈ। ਤੇ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਸਾਈਕਲਿਸਟ ਜਿਹੜੇ ਨੇ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ, ਤਾਂ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਨੇ ਸਾਈਕਲਿਸਟ ਇੱਥੇ ਪਹੁੰਚੇ ਹੋਏ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ ਇਹਨਾਂ ਦੇ ਜੋ ਸਾਈਕਲਿਸਟ ਆਏ ਨੇ। ਸਰ, ਕਿਸ ਤਰੀਕੇ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ, ਔਰ ਇਹ ਜ਼ਰੂਰ ਹੋਣਾ ਚਾਹੀਦਾ ਕਿਉਂਕਿ ਸਿਹਤ ਦੇ ਸਾਡੀ ਸਿਹਤ ਵਾਸਤੇ ਇਹ ਬਹੁਤ ਵਧੀਆ, ਸਭ ਤੋਂ ਬੈਸਟ ਜਿਹੜਾ ਸਾਈਕਲਿੰਗ ਕਰਨੀ ਚਾਹੀਦੀ ਹੈ।
ਤਾਂ ਬਿਲਕੁਲ ਸਾਈਕਲ ਰੈਲੀ ਜਿਹੜੀ ਹੈਗੀ ਇਸ ਵਕਤ ਸ਼ੁਰੂ ਹੋਣ ਲੱਗੀ ਹੈ। ਮੈਡਮ, ਕਿਵੇਂ ਦਾ ਲੱਗ ਰਿਹਾ ਅੱਜ ਰੈਲੀ?
ਅ, ਬਹੁਤ ਵਧੀਆ ਲੱਗ ਰਿਹਾ ਜੀ। ਇੱਕ ਅ, ਫਿਲਹਾਲ ਇੱਕ ਕੋਸ਼ਿਸ਼ ਆ ਮਿਸ਼ਨ ਨਿਸ਼ਚੈ ਦੇ ਵਿੱਚ, ਤੇ ਜਿਹੜਾ ਅਸੀਂ ਇਹਨੂੰ ਜਾਰੀ ਰੱਖਾਂਗੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਇਹਨੂੰ ਅਸੀਂ ਅੱਗੇ ਤੋਰਾਂਗੇ।
ਸਰ, ਕਿਵੇਂ ਲੱਗ ਰਿਹਾ? ਬੜਾ ਸੁਬਹ ਸਵੇਰੇ ਮਾਹੌਲ ਬਣਾਇਆ ਹੋਇਆ, ਬੜਾ ਵਧੀਆ।
ਬਹੁਤ ਵਧੀਆ ਜੀ ਮਾਹੌਲ ਹੈ ਜੀ, ਲੋਕਾਂ 'ਚ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ ਤੇ ਨਿਸ਼ਚੇ ਜਿਹੜਾ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਜੀ, ਇਹਨੂੰ ਬਹੁਤ ਚਾਰ ਚੰਨ ਲੱਗ ਰਹੇ ਜੀ। ਹਾਂਜੀ ਸਰ।
ਤਾਂ ਬਿਲਕੁਲ ਸਾਈਕਲਿਸਟ ਜਿਹੜੇ ਨੇ ਤਿਆਰ ਬਰ ਤਿਆਰ ਨੇ ਅਤੇ ਹੁਣੇ ਜਿਹੜੀ ਹੈਗੀ ਹੈ ਸਾਈਕਲ ਰੈਲੀ ਸ਼ੁਰੂ ਹੋਣ ਜਾ ਰਹੀ ਹੈ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਸਾਈਕਲ ਰੈਲੀ ਦੀਆਂ ਸ਼ੁਰੂਆਤੀ ਤਸਵੀਰਾਂ ਨੇ, ਜਿੱਥੇ ਕਿ ਮਿੰਟਾਂ ਵਿੱਚ ਸਾਈਕਲ ਰੈਲੀ ਸ਼ੁਰੂ ਹੋਵੇਗੀ ਅਤੇ ਵੱਡੀ ਗਿਣਤੀ ਵਿੱਚ ਸਾਈਕਲਿਸਟ ਜਿਹੜੇ ਨੇ ਇਸ ਰੈਲੀ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆਉਣਗੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਸਾਈਕਲ ਰੈਲੀ ਜਿਹੜੀ ਹੈਗੀ ਹੈ ਉਸਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਦਾ ਇੱਕ ਵੱਡਾ ਉਪਰਾਲਾ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਕੀਤਾ ਗਿਆ, ਜਿਸ ਦੇ ਤਹਿਤ ਅੱਜ ਦੀ ਇਹ ਸਾਈਕਲ ਰੈਲੀ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸਾਈਕਲ ਰੈਲੀ ਜਿਹੜੀ ਹੈਗੀ ਹੈ ਸ਼ੁਰੂ ਹੋਣ ਲੱਗੀ ਹੈ ਅਤੇ ਤਮਾਮ ਸਾਈਕਲਿਸਟ ਜਿਹੜੇ ਨੇ ਇਸ ਵਕਤ ਇੱਥੇ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਰੈਲੀ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਇਸ ਵਕਤ ਹੋਣ ਲੱਗੀ ਹੈ। ਤਮਾਮ ਸਾਈਕਲਿਸਟ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਐਨ ਐਚ ਚੁਰੰਜਾ ਦੀਆਂ ਤਸਵੀਰਾਂ ਨੇ, ਜਿੱਥੇ ਕਿ punjab ਪੁਲਿਸ ਵੱਲੋਂ ਵਿਸ਼ੇਸ਼ ਤੌਰ ਤੇ ਫਰੀਦਕੋਟ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਆਪਰੇਸ਼ਨ ਨਿਸ਼ਚੈ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਗਿਆ। ਤਾਂ ਉਸ ਦੇ ਤਹਿਤ ਜਿਹੜੀ ਇਸ ਵਕਤ ਗੱਲ ਕੀਤੀ ਜਾਵੇ ਤਾਂ ਸ਼ੁਰੂਆਤ ਜਿਹੜੀ ਹੈਗੀ ਇਸ ਵਕਤ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਇਸ ਵਕਤ ਤੁਸੀਂ।
ਤਮਾਮ ਸਾਈਕਲਿਸਟ ਜਿਹੜੇ ਨੇ ਇਸ ਵਕਤ ਇੱਥੇ ਅ, ਮੌਜੂਦ ਨੇ। ਸਰ, ਕਿਵੇਂ ਦਾ ਲੱਗ ਰਿਹਾ? ਬੜੀ ਵਧੀਆ ਕੋਸ਼ਿਸ਼ ਕੀਤੀ ਗਈ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਮਾਨਯੋਗ ਐਸਐਸਪੀ ਸਾਹਿਬ ਦਾ, ਵੈਰੀ ਗੁੱਡ।
ਹਾਂਜੀ ਸਰ।
ਬਹੁਤ ਵਧੀਆ ਜੀ, ਸਾਈਕਲਿੰਗ ਦਾ ਹਾਂ ਬਹੁਤ ਵਧੀਆ ਨਜ਼ਾਰਾ ਆ ਰਿਹਾ।
ਤਾਂ ਬਿਲਕੁਲ ਅ, ਤਸਵੀਰਾਂ ਤੁਸੀਂ ਵੇਖੀਆਂ ਕਿ ਸ਼ੁਰੂਆਤ ਜਿਹੜੀ ਹੈਗੀ ਹੈ ਇਸ ਸਾਈਕਲ ਰੈਲੀ ਦੀ ਹੋਣ ਜਾ ਰਹੀ ਹੈ। ਤਾਂ ਕਾਫੀ ਵੱਡੀ ਗਿਣਤੀ ਵਿੱਚ ਸਾਈਕਲਿਸਟ ਜਿਹੜੇ ਨੇ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਸ਼ੁਰੂਆਤ ਜਿਹੜੀ ਹੈਗੀ ਇਸ ਵਕਤ ਹੋ ਰਹੀ ਹੈ। ਤਾਂ ਪੁਲਿਸ ਅਧਿਕਾਰੀ ਨੇ ਇਸ ਵਕਤ ਸ਼ੁਰੂਆਤ ਕਰ ਰਹੇ ਨੇ। ਤਾਂ ਸ਼ੁਰੂਆਤ ਜਿਹੜੀ ਹੈਗੀ ਹੈ ਸਾਈਕਲ ਰੈਲੀ ਦੀ ਇਸ ਵਕਤ ਹੁੰਦੀ ਹੋਈ ਤੁਹਾਨੂੰ ਅ, ਨਜ਼ਰ ਆਵੇਗੀ। ਅ, ਤਾਂ ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦਾ ਇੱਕ ਕੋਸ਼ਿਸ਼ ਕੀਤੀ ਗਈ ਹੈ ਆਪਰੇਸ਼ਨ ਨਿਸ਼ਚੈ ਤਹਿਤ?
ਇਹ ਨਿਸ਼ਚਿਤ ਅੱਜ ਸਾਈਕਲ ਰੈਲੀ ਕੱਢੀ ਗਈ ਆ ਵੀ ਨਸ਼ਿਆਂ ਨੂੰ ਜਾਗਰੂਕ, ਮਤਲਬ ਵੀ ਨਸ਼ਿਆਂ ਤੋਂ ਦੂਰ ਰਹਿਣ। ਇਹ ਤੇ ਯੰਗ ਵੀ ਆ, ਇਹਦੇ ਵਿੱਚ ਆਪਣੇ ਸਿਟੀ ਸੀਨੀਅਰ ਸਿਟੀਜ਼ਨ ਵੀ ਆ, ਯੰਗ ਵੀ ਆ। ਸਾਡਾ ਇਹੋ ਉਪਰਾਲਾ ਵੀ ਇਹ ਨਿਸ਼ਚੈ ਪ੍ਰੋਗਰਾਮ ਦੇ ਤਹਿਤ ਰੈਲੀ ਕੱਢੀ ਗਈ ਆ ਵੀ ਇਹਨੇ ਜਾਗਰੂਕਤਾ ਫੈਲੇ, ਜਿਹੜੇ ਵੀ ਨੌਜਵਾਨ ਇਹਨਾਂ ਨੂੰ ਦੇਖਣ ਉਹ ਵੀ ਇਸ ਪਾਸੇ ਲੱਗਣ, ਵੀ ਸਪੋਰਟਸ ਐਕਟੀਵਿਟੀ ਹੋਵੇ ਤੇ ਵੱਧ ਤੋਂ ਵੱਧ ਜਿਹੜੇ ਨੌਜਵਾਨ ਆ ਇਹ ਪਾਸੇ ਲੱਗਣ। ਇਸ ਤਹਿਤ ਅੱਜ ਸਾਈਕਲ ਰੈਲੀ ਕਰਾਈ ਗਈ ਆ।
ਠੀਕ ਹੈ, ਕਾਫੀ ਵੱਡੀ ਗਿਣਤੀ ਵਿੱਚ ਸਾਈਕਲਿਸਟ ਜਿਹੜੇ ਨੇ ਅੱਜ ਹਿੱਸਾ ਲੈ ਰਹੇ ਨੇ।
ਹਾਂਜੀ, ਕਾਫੀ ਵੱਡੀ ਇਹਦੇ ਵਿੱਚ ਘੱਟੋ ਘੱਟ ਅੱਜ ਡੇਢ ਦੋ ਸੌ ਦੇ ਕਰੀਬ ਸਾਈਕਲ ਰੈਲੀ ਅੱਜ ਕੱਢ ਰਹੇ ਆ। ਬੜੇ ਖੁਸ਼ੀ ਖੁਸ਼ੀ ਸਾਰੇ ਇਹਦੇ ਵਿੱਚ ਭਾਗ ਲੈ ਲਿਆ ਵਾ ਤੇ ਇੱਦਾਂ ਹੀ ਇਹ ਪ੍ਰੋਗਰਾਮ ਹੋ ਰਹੀਆਂ ਗੇਮਾਂ ਕਰਾਈਆਂ ਜਾਣਗੀਆਂ, ਜਿਹਦੇ ਤਹਿਤ ਮਤਲਬ ਸਾਡਾ ਨਿਸ਼ਚੈ ਪ੍ਰੋਗਰਾਮ ਇੱਦਾਂ ਹੀ ਸਟਾਰਟ ਚੱਲਦਾ ਰਹੇ।
ਬਿਲਕੁਲ, ਤਸਵੀਰ ਤੁਸੀਂ ਵੇਖੀ ਹੈ ਤੇ ਰੈਲੀ ਦੀ ਸ਼ੁਰੂਆਤ ਜਿਹੜੀ ਹੈਗੀ ਇਸ ਵਕਤ ਹੋ ਚੁੱਕੀ ਹੈ। ਤਾਂ ਗੱਲਬਾਤ ਕੀਤੀ ਜਾਵੇ ਤਾਂ ਇਸ ਰੈਲੀ ਦੀ ਤਾਂ ਇਸ ਰੈਲੀ ਗੱਲ ਕੀਤੀ ਜਾਵੇ ਤਾਂ ਰੈਲੀ ਜਿਹੜੀ ਹੈਗੀ ਸ਼ੁਰੂ ਹੋ ਚੁੱਕੀ ਹੈ। ਅ, ਫਰੀਦਕੋਟ ਨੈਸ਼ਨਲ ਹਾਈਵੇ ਨੰਬਰ ਚੁਰੰਜਾ ਤੋਂ ਅੱਜ ਦੀ ਆਪਰੇਸ਼ਨ ਨਿਸ਼ਚੈ ਤਹਿਤ ਜਿਹੜੀ ਰੈਲੀ ਹੈਗੀ ਹੈ, ਉਸਦੀ ਸ਼ੁਰੂਆਤ ਸਵੇਰ ਸਵੇਰੇ ਕਰ ਦਿੱਤੀ ਗਈ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਸ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।